ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਦੋ ਲੇਡੀ ਸੀ ਤੇ ਤਿੰਨ ਜੈਂਟਸ।
ਹਾਂਜੀ।
ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ।
ਹਾਂਜੀ।
ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
ਉਹ 15-16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ।
ਉਹਦੀ ਕ੍ਰਿਟੀਕਲ।
ਮੈਂ ਬਸ ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ।
ਹਾਂਜੀ।
ਫਿਰ ਉਹਨਾਂ ਨੂੰ ਕੱਢਿਆ।
ਅੱਛਾ, ਰਾਣਾ।
ਇੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਨਹੀਂ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫ਼ਤਾਰ ਤੇਜ਼ ਸੀ, ਉਹ 100 ਦੇ ਲਾਗੇ ਸੀ।
ਠੀਕ ਹੀ ਉਹਦੀ।
ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ ਤੇ ਤਿੰਨ ਜੈਂਟਸ।
ਹਾਂਜੀ।
ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ।
ਹਾਂਜੀ। ਉਹ ਡਰਾਈਵਰ ਦੇ ਨਾਲ ਬੈਠ, ਡਰਾਈਵਰ ਵੀ ਠੀਕ ਸੀਗਾ।
ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ। ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਠੀਕ ਹੈ।
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਇੱਕ
ਸੋ
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ। ਤੇ ਅਸੀਂ ਅੰਦਰ ਹੀ ਤਾਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
ਉਹ 15-16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ।
ਉਹਦੀ ਕ੍ਰਿਟੀਕਲ ਕੰਡੀਸ਼ਨ ਹੈ।
ਬਹੁਤ ਜ਼ਿਆਦਾ।
ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਾਖਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ।
ਮੈਂ ਬਸ ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ।
ਹਾਂਜੀ।
ਫਿਰ ਉਹਨਾਂ ਨੂੰ ਕੱਢਿਆ।
ਅੱਛਾ, ਰਾਣਾ।
ਕੋਈ ਜੀ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ, ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਸੀ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਹਾਂਜੀ।
ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ।
ਹਾਂਜੀ।
ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ, ਜਿਹਨਾਂ ਵਿੱਚ 2 ਲੇਡੀ ਸੀ, 4 ਜੈਂਟ ਸੀਗੇ, ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।
ਇੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਨਹੀਂ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫ਼ਤਾਰ ਤੇਜ਼ ਸੀ, ਉਹ 100 ਦੇ ਲਾਗੇ ਸੀ।
ਠੀਕ ਹੀ ਉਹਦੀ।
ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ ਤੇ ਤਿੰਨ ਜੈਂਟਸ।
ਹਾਂਜੀ।
ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ।
ਹਾਂਜੀ। ਉਹ ਡਰਾਈਵਰ ਦੇ ਨਾਲ ਬੈਠ, ਡਰਾਈਵਰ ਵੀ ਠੀਕ ਸੀਗਾ।
ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ। ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਠੀਕ ਹੈ।
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ, ਇੱਕ ਲੇਡੀਜ਼ ਇੱਕ
ਸੋ
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ।
ਅਸੀਂ ਅੰਦਰ ਹੀ ਤਾਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
15 16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ।
ਉਹਦੀ ਕ੍ਰਿਟੀਕਲ ਕੰਡੀਸ਼ਨ ਹੈ, ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਹੁਤ ਜ਼ਿਆਦਾ। ਬਾਕਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ।
ਮੈਂ ਬਸ ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾੜਾਂ ਨਾਲ।
ਹਾਂਜੀ।
ਫਿਰ ਉਹਨਾਂ ਨੂੰ ਕੱਢਿਆ।
ਅੱਛਾ, ਰਾਣਾ।
ਕੋਈ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ, ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਹਾਂਜੀ।
ਨਾ ਇੱਕ ਗੰਨਿਆਂ ਵਾਲੀ ਟਰਾਲੀ ਸੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ।
ਹਾਂਜੀ।
ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ, ਜਿਹਨਾਂ ਵਿੱਚ 2 ਲੇਡੀ ਸੀ, 4 ਜੈਂਟ ਸੀਗੇ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਐਫ ਦੀ ਹੈ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।